ਪੁਰਾਣੇ ਸਮੇਂ ਦੀ ਗੱਲ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਸੰਤ ਫਕੀਰ ਤੁਰਦੇ ਤੁਰਾਉਂਦੇ ਪਹੁੰਚੇ। ਇਹ ਸੰਤ ਫਕੀਰ ਕਦੇ ਕਿਸੇ ਨਗਰ ਜਾਂਦੇ, ਕਦੇ ਕਿਸੇ ਨਗਰ ਪਹੁੰਚਦੇ ਸਨ। ਇਹਨਾਂ ਦਾ ਕੋਈ ਪੱਕਾ ਠਿਕਾਣਾ ਨਹੀਂ ਸੀ। ਇਹਨਾਂ ਦਾ ਜੇ ਟੀਚਾ ਸੀ ਤਾਂ ਪੱਕਾ ਉਹ ਇੱਕ ਕਿ ਲੋਕਾਂ ਨੂੰ ਚੰਗੇ ਮਾਰਗ ਤੇ ਪਾਉਣਾ ਹੈ, ਚੰਗੀ ਸਿੱਖਿਆ ਦੇਣੀ ਹੈ, ਲੋਕਾਂ ਨੂੰ ਚੰਗੇ ਰਸਤੇ ਤੇ ਲੈ ਕੇ ਆਉਣਾ ਹੈ, ਮਾੜੇ ਕੰਮਾਂ ਤੋਂ ਲੋਕਾਂ ਨੂੰ ਦੂਰ ਕਰਨਾ ਹੈ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਉਹਨਾਂ ਦਾ ਕੋਈ ਨਾ ਕੋਈ ਸਟੀਕ ਹੱਲ ਕੱਢਣਾ ਹੈ। ਜਦੋਂ ਇੱਕ ਥਾਂ ਤੇ ਪੰਜ, ਸੱਤ, ਦਸ ਦਿਨ ਗੁਜ਼ਾਰ ਦਿੰਦੇ ਤਾਂ ਉਦੋਂ ਫਿਰ ਉੱਥੋਂ ਦੇ ਲੋਕਾਂ ਤੋਂ ਵਿਦਾ ਲੈ ਕੇ ਅਗਲੇ ਪਿੰਡ ਵੱਲ ਰਵਾਨਾ ਹੋ ਜਾਂਦੇ। ਸੰਤ ਜੀ ਹਰ ਇੱਕ ਪਿੰਡ ਨਹੀਂ ਰੁਕਿਆ ਕਰਦੇ ਸਨ। ਜਦੋਂ ਵੀ ਚੱਲਦੇ ਫਿਰ ਲੰਬਾ ਸਮਾਂ ਉਹ ਚਾਲੇ ਪਾਉਂਦੇ, ਕਿਸੇ ਥਾਂ ਤੇ ਰਾਤ ਰੁਕਦੇ, ਕਿਸੇ ਥਾਂ ਤੇ ਕੁਝ ਕੁ ਪਲ ਰੁਕਦੇ, ਕਿਸੇ ਥਾਂ ਤੋਂ ਲੰਗਰ ਪਾਣੀ ਛਕ ਕੇ ਅੱਗੇ ਨੂੰ ਚੱਲਦੇ ਰਹਿੰਦੇ, ਉੱਥੇ ਰੁਕਦੇ ਨਹੀਂ ਸਨ। ਇੱਕ ਉਹਨਾਂ ਦੇ ਮਨ ਵਿੱਚ ਹੋਰ ਗੱਲ ਹੁੰਦੀ ਸੀ ਕਿ ਜਦੋਂ ਮੈਂ ਇੱਕ ਨਗਰ ਦੇ ਵਿੱਚ ਰੁਕਦਾ ਹਾਂ, ਜਿਵੇਂ ਜਿਵੇਂ ਲੋਕ ਮੇਰੇ ਬਾਰੇ ਜਾਣਦੇ ਨੇ, ਉਵੇਂ ਉਵੇਂ ਨੇੜੇ ਤੇੜੇ ਦੇ ਪਿੰਡਾਂ ਤੋਂ ਆ ਕੇ ਵੀ ਲੋਕ ਮੈਨੂੰ ਮਿਲਦੇ ਨੇ, ਮੇਰੇ ਨਾਲ ਗੱਲਬਾਤ, ਮੇਰੇ ਨਾਲ ਵਿਚਾਰ ਗੋਸ਼ਟੀ ਕਰਦੇ ਨੇ। ਤਾਂ ਫਿਰ ਜੇ ਮੈਂ ਹਰ ਇੱਕ ਪਿੰਡ ਦੇ ਵਿੱਚ ਰੁਕਾਂ ਤਾਂ ਇਹ ਠੀਕ ਨਹੀਂ। ਇਸ ਕਰਕੇ ਜਦੋਂ ਵੀ ਇੱਕ ਥਾਂ ਤੇ ਪੜਾਅ ਹੁੰਦਾ, ਉਸ ਤੋਂ ਅਗਲੀ ਥਾਂ ਤੇ ਜਾਂਦੇ ਤਾਂ ਫਿਰ ਘੱਟੋ ਘੱਟ ਦਸ ਗਿਆਰਾਂ ਪਿੰਡਾਂ ਦੇ ਵਿੱਚ ਫਾਸਲਾ ਹੋਇਆ ਕਰਦਾ ਸੀ। ਇੱਦਾਂ ਕਰਦਿਆਂ ਕਰਦਿਆਂ ਇੱਕ ਨਗਰ ਦੇ ਵਿੱਚ ਪਹੁੰਚੇ। ਇੱਥੇ ਇਹਨਾਂ ਨੇ ਸੋਚਿਆ ਕਿ ਬਹੁਤ ਅੱਛਾ ਵਾਤਾਵਰਨ ਹੈ, ਜਿਵੇਂ ਪਹਾੜਾਂ ਦੇ ਹੇਠਾਂ ਵੱਲੋਂ ਬਹੁਤ ਸ਼ੁੱਧ ਹਵਾ ਹੁੰਦੀ ਹੈ, ਸਾਫ਼ ਪਾਣੀ ਹੁੰਦਾ ਹੈ, ਸਭ ਕੁਝ ਬਹੁਤ ਵਧੀਆ ਸੀ। ਫਕੀਰ ਜੀ ਨੇ ਸੋਚਿਆ ਕਿ ਇੱਥੇ ਮੈਂ ਬਹੁਤ ਲੰਬਾ ਸਮਾਂ ਰਵਾਂਗਾ, ਕਦੀ ਮੈਂ ਕਿਤੇ ਜਾਂਦਾ ਹਾਂ, ਕਦੀ ਕਿਤੇ, ਮੇਰੀ ਕੋਈ ਮੇਰਾ ਕੋਈ ਪੱਕਾ ਘਰ ਟਿਕਾਣਾ ਨਹੀਂ ਹੈ। ਜੇ ਨਗਰ ਵਾਲਿਆਂ ਨੇ ਮੇਰੇ ਨਾਲ ਵਧੀਆ ਵਤੀਰਾ ਰੱਖਿਆ ਤਾਂ ਮੈਂ ਇੱਕ ਛੋਟੀ ਜਿਹੀ ਛੰਨ ਪਵਾ ਕੇ ਇੱਥੇ ਪੱਕੇ ਤੌਰ 'ਤੇ ਰਹਿਣ ਬਸੇਰਾ ਵੀ ਕਰ ਸਕਦਾ ਹਾਂ। ਸੰਤ ਜੀ ਦੇ ਨਾਲ ਉਹਨਾਂ ਦਾ ਕੋਈ ਵੀ ਸੰਗੀ ਸਾਥੀ ਨਹੀਂ ਸੀ। ਹਰ ਨਗਰ ਜਦੋਂ ਜਾਂਦੇ, ਕੁਝ ਉਹਨਾਂ ਦੇ ਪੱਕੇ ਸ਼ਰਧਾਲੂ ਉਹਨਾਂ ਨਾਲ ਜੁੜ ਜਾਇਆ ਕਰਦੇ ਸਨ, ਜੋ ਉਨੇ ਦਿਨ ਉਹਨਾਂ ਦੇ ਕੋਲ ਹੀ ਰਿਹਾ ਕਰਦੇ ਸਨ। ਪਰ ਕੋਈ ਐਸਾ ਅਜੇ ਤੱਕ ਨਹੀਂ ਸੀ ਮਿਲਿਆ ਜਿਹੜਾ ਪੱਕੇ ਤੌਰ 'ਤੇ ਉਹਨਾਂ ਦੇ ਨਾਲ ਰਹਿਣ ਦੇ ਲਈ ਰਾਜ਼ੀ ਹੋਇਆ ਹੋਵੇ। ਕੋਈ ਐਸਾ ਸਮਰਪਿਤ ਇਨਸਾਨ ਨਹੀਂ ਸੀ ਜਿਸ ਨੇ ਇਹ ਆਖਿਆ ਹੋਵੇ ਕਿ ਫਕੀਰ ਜੀ, ਇਸ ਨਗਰ ਤੋਂ ਅੱਗੇ ਜਿੱਥੇ ਵੀ ਜਾਓਗੇ, ਮੈਂ ਤੁਹਾਡੇ ਨਾਲ ਚੱਲਾਂਗਾ। ਪਰ ਉਹਨਾਂ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਜਿਸ ਨਗਰ ਵੀ ਜਾਂਦਾ ਹਾਂ, ਲੋਕਾਂ ਦੀਆਂ ਦੁੱਖ ਸਮੱਸਿਆਵਾਂ ਦਾ ਹੱਲ ਕਰਦਾ ਹਾਂ। ਇਸ ਨਗਰ ਦੇ ਵਿੱਚ ਜਦੋਂ ਇਹਨਾਂ ਨੇ ਪੜਾਅ ਕੀਤਾ, ਛੋਟੇ-ਛੋਟੇ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਉਣਾ ਲਿਖਾਉਣਾ ਸ਼ੁਰੂ ਕੀਤਾ। ਨਗਰ ਦੇ ਬਾਕੀ ਲੋਕ ਵੀ ਸੁਬਾਹ ਸ਼ਾਮ ਇਹਨਾਂ ਦੇ ਕੋਲ ਆ ਕੇ ਇਹਨਾਂ ਦੀ ਵਿਚਾਰ ਚਰਚਾ ਨੂੰ ਸੁਣਿਆ ਕਰਦੇ ਸਨ। ਇਹਨਾਂ ਦੀ ਗੱਲਬਾਤ ਸੁਣ ਕੇ ਬੜੇ ਪ੍ਰਭਾਵਿਤ ਹੋਇਆ ਕਰਦੇ ਕਿ ਸੰਤ ਫਕੀਰ ਜੀ ਦੇ ਵਿਚਾਰ ਬੜੇ ਉੱਚੇ ਸੁੱਚੇ ਹਨ, ਇਹ ਤਾਂ ਬਹੁਤ ਚੰਗੀ ਸੋਚ ਦੇ ਮਾਲਕ ਹਨ। ਫਿਰ ਫਕੀਰ ਜੀ ਦੀ ਮਹਿਮਾ ਦਿਨ ਬ ਦਿਨ ਨਗਰ ਦੇ ਵਿੱਚ ਵੱਧਦੀ ਗਈ। ਫਕੀਰ ਜੀ ਦੇ ਨਾਲ ਲੋਕਾਂ ਨੇ ਆ ਕੇ ਆਪਣੀਆਂ ਦੁੱਖ ਸਮੱਸਿਆਵਾਂ, ਮੁਸ਼ਕਲਾਂ ਜਦੋਂ ਸਾਂਝੀਆਂ ਕਰਨੀਆਂ, ਤਾਂ ਇਹਨਾਂ ਸੰਤ ਫਕੀਰ ਜੀ ਨੇ ਅਗਲੇ ਨੂੰ ਉਹਨਾਂ ਦੀ ਮੁਸ਼ਕਿਲ ਦਾ ਇਸ ਤਰੀਕੇ ਨਾਲ ਹੱਲ, ਵਧੀਆ ਹੱਲ ਦੱਸਿਆ ਕਰਨਾ ਕਿ ਅਗਲੇ ਨੂੰ ਲੱਗਿਆ ਕਰਨਾ ਕਿ ਮੇਰੀ ਤਾਂ ਮੁਸ਼ਕਲ ਹੀ ਕੋਈ ਨਹੀਂ, ਇਹ ਤਾਂ ਬਿਲਕੁਲ ਹੀ ਛੋਟਾ ਜਿਹਾ ਮਸਲਾ ਸੀ, ਉਹ ਸੰਤ ਜੀ ਨੇ ਹੱਲ ਕਰ ਦਿੱਤਾ ਹੈ। ਜਦੋਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਆਮ ਲੋਕਾਂ ਤੱਕ ਪਹੁੰਚੀਆਂ, ਲੋਕਾਂ ਨੇ ਦੂਰੋਂ ਦੂਰੋਂ ਆਉਣਾ ਸ਼ੁਰੂ ਕਰ ਦਿੱਤਾ। ਇਸ ਸੰਤ ਫਕੀਰ ਜੀ ਦੀ ਮਹਿਮਾ ਦੂਰ ਦੂਰ ਦੇ ਪਿੰਡਾਂ ਤੱਕ ਹੋ ਗਈ। ਹੁਣ ਇਹਨਾਂ ਕੋਲ ਆਉਣ ਵਾਲੇ ਸ਼ਰਧਾਲੂ ਸਿਰਫ ਸੁਬਹ ਸ਼ਾਮ ਤੱਕ ਸੀਮਤ ਨਹੀਂ ਰਹਿ ਗਏ, ਬਲਕਿ ਦੁਪਹਿਰ ਵੇਲੇ ਵੀ ਆਇਆ ਕਰਦੇ। ਸਾਰਾ ਸਾਰਾ ਦਿਨ ਲੋਕ ਇਹਨਾਂ ਦੇ ਨਾਲ ਗੱਲ ਕਰਨ ਦੇ ਲਈ ਉਤਾਵਲੇ ਰਿਹਾ ਕਰਦੇ ਸਨ। ਇਹਨਾਂ ਦੇ ਕੋਲ ਤਾਂ ਤਾਂਤਾ ਲੱਗਿਆ ਰਹਿੰਦਾ ਸੀ। ਇਹਨਾਂ ਨੂੰ ਆਪਣੇ ਲਈ ਵੀ ਫੁਰਸਤ ਨਾ ਮਿਲਦੀ। ਬਹੁਤ ਦੇਰ ਰਾਤ ਤੱਕ ਵੀ ਇਹਨਾਂ ਨੂੰ ਚਾਹੁਣ ਵਾਲੇ ਇਹਨਾਂ ਦੇ ਕੋਲ ਬੈਠੇ ਰਿਹਾ ਕਰਦੇ ਸਨ। ਇਸ ਨਗਰ ਦੇ ਵਿੱਚ ਇੱਕ ਪਹਿਲਾਂ ਤੋਂ ਵੀ ਸਾਧੂ ਹੋਰ ਵੀ ਰਹਿੰਦਾ ਸੀ। ਉਸ ਸਾਧੂ ਦੇ ਕੁਝ ਪੱਕੇ ਚੇਲੇ ਵੀ ਸਨ। ਜਦੋਂ ਉਹਨਾਂ ਨੇ ਦੇਖਿਆ ਕਿ ਇਸ ਕਿਸੇ ਬਾਹਰੋਂ ਆਏ ਹੋਏ ਸੰਤ ਦੀ ਮਹਿਮਾ ਬਹੁਤ ਵੱਧ ਗਈ ਹੈ, ਇਸ ਫਕੀਰ ਕੋਲ ਤਾਂ ਬਹੁਤ ਸਾਰੇ ਲੋਕ ਜਾਣ ਲੱਗ ਪਏ ਨੇ, ਇਸ ਨੂੰ ਚੜ੍ਹਾਵਾ ਵੀ ਚੰਗਾ ਚੜ੍ਹਦਾ ਹੋਵੇਗਾ, ਇਸ ਦੇ ਲਈ ਤਾਂ ਭਾਂਤ-ਭਾਂਤ ਦੇ ਪਕ ਪਕਵਾਨ ਬਣ ਕੇ ਜਾਂਦੇ ਨੇ, ਇਸ ਦੇ ਨਾਲ ਸਾਡੀ ਜਿਹੜੀ ਪ੍ਰਸਿੱਧੀ ਸੀ ਉਹ ਘਟਦੀ ਜਾ ਰਹੀ ਹੈ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਲੋਕਾਂ ਨੂੰ ਸਾਡੇ 'ਤੇ ਵਿਸ਼ਵਾਸ ਨਹੀਂ, ਸਾਡੇ 'ਤੇ ਭਰੋਸਾ ਨਹੀਂ। ਲੋਕ ਸਾਡੇ 'ਤੇ ਵਿਸ਼ਵਾਸ ਨਹੀਂ ਕਰਦੇ, ਸਾਡੇ 'ਤੇ ਭਰੋਸਾ ਨਹੀਂ ਕਰਦੇ। ਇੱਕ ਬਾਹਰੋਂ ਆਏ ਹੋਏ ਅਣਜਾਣ ਵਿਅਕਤੀ ਦੇ ਨਾਲ ਇੰਨਾ ਪਿਆਰ, ਤੇ ਸਾਨੂੰ ਤਾਂ ਲੋਕ ਭੁੱਲ ਭੁਲਾ ਹੀ ਗਏ ਨੇ।
ਇਸ ਚੀਜ਼ ਤੋਂ ਉਹ ਪਿੰਡ ਦੇ ਵਿੱਚ ਪਹਿਲਾਂ ਤੋਂ ਰਹਿਣ ਵਾਲਾ ਸਾਧੂ ਖਾਰ ਖਾਣ ਲੱਗ ਪਿਆ। ਉਹ ਸਾਧੂ ਈਰਖਾ ਦੇ ਨਾਲ ਭਰ ਗਿਆ। ਉਸਨੇ ਆਪਣੇ ਜਿਹੜੇ ਪੱਕੇ ਤੌਰ ਤੇ ਚੇਲੇ ਨਾਲ ਰਹਿੰਦੇ ਸਨ, ਉਹਨਾਂ ਨੂੰ ਕਿਹਾ ਕਿ ਕਿਵੇਂ ਨਾ ਕਿਵੇਂ ਕਰਕੇ ਆਪਾਂ ਇਹਦਾ ਜਿਹੜਾ ਨਾਮ ਬਣ ਰਿਹਾ ਹੈ, ਇਸ ਦੀ ਜਿਹੜੀ ਪ੍ਰਸਿੱਧੀ ਹੋ ਰਹੀ ਹੈ, ਉਹਦੇ ਵਿੱਚ ਵਿਘਨ ਪਾਈਏ, ਇਸ ਬੰਦੇ ਦਾ ਕਿਸੇ ਨਾ ਕਿਸੇ ਤਰੀਕੇ ਕੋਈ ਨੁਕਸਾਨ ਕਰੀਏ ਤਾਂ ਕਿ ਲੋਕ ਘ ਇਹਦੇ ਕੋਲ ਘੱਟ ਜਾਇਆ ਕਰਨ। ਉੱਧਰ ਉਸ ਸੰਤ ਫਕੀਰ ਦੇ ਨਾਲ ਜਿਹੜੇ ਛੋਟੇ ਨੌਜਵਾਨ ਸਨ, ਛੋਟੀ ਉਮਰ ਦੇ ਬੱਚੇ ਸਨ, ਉਹ ਵੀ ਬਹੁਤ ਪੱਕੇ ਤੌਰ ਤੇ ਰਹਿਣ ਦੇ ਲਈ ਰਾਜ਼ੀ ਹੋ ਗਏ ਸਨ। ਕੁਝ ਘਰਾਂ ਦੇ ਲੋਕਾਂ ਨੇ ਇਹ ਫੈਸਲਾ ਲਿਆ ਕਿ ਸਾਡੇ ਬੱਚੇ ਪੱਕੇ ਤੌਰ ਤੇ ਤੁਹਾਨੂੰ ਸਮਰਪਿਤ ਹੋ ਜਾਣਗੇ, ਜੇਕਰ ਤੁਸੀਂ ਇੱਥੋਂ ਕਿਸੇ ਅਗਲੀ ਥਾਂ ਤੇ ਰਵਾਨਾ ਹੋਵੋਗੇ ਤਾਂ ਇਹ ਸਾਡੇ ਬੱਚੇ ਤੁਹਾਡੇ ਨਾਲ ਜਾਣਗੇ। ਜਦੋਂ ਤੱਕ ਇਹ ਦੁਨਿਆਵੀ ਸਿੱਖਿਆ ਦੇ ਵਿੱਚ ਪਰਪੱਕ ਨਹੀਂ ਹੋ ਜਾਂਦੇ, ਤੁਸੀਂ ਇਹਨਾਂ ਨੂੰ ਆਪਣੇ ਨਾਲ ਰੱਖ ਸਕਦੇ ਹੋ। ਸੰਤ ਫਕੀਰ ਜੀ ਇਸ ਗੱਲ ਤੋਂ ਬੜੇ ਖੁਸ਼ ਸਨ ਕਿ ਲੋਕਾਂ ਨੇ ਮੇਰੇ ਤੇ ਭਰੋਸਾ ਕੀਤਾ, ਪਰ ਸੰਤ ਫਕੀਰ ਜੀ ਨੂੰ ਇਹ ਨਹੀਂ ਸੀ ਪਤਾ ਕਿ ਇਸੇ ਨਗਰ ਦੇ ਵਿੱਚ ਇੱਕ ਸਾਧੂ ਮੇਰੇ ਖਿਲਾਫ ਸਾਜ਼ਿਸ਼ਾਂ ਘੜ ਰਿਹਾ ਹੈ। ਜਦੋਂ ਇਹ ਬੱਚੇ ਸੰਤ ਫਕੀਰ ਜੀ ਦੇ ਨਾਲ ਰਹਿਣ ਲੱਗੇ ਤਾਂ ਇਹਨਾਂ ਬੱਚਿਆਂ ਨੇ ਨਗਰ ਦੇ ਵਿੱਚ ਜਾਇਆ ਕਰਨਾ। ਹੁਣ ਸੰਤ ਜੀ ਨੇ ਕਿਹਾ ਕਿ ਮੇਰੇ ਕੋਲ ਆਉਣ ਵਾਲੇ ਲੋਕਾਂ ਦੀ ਗਿਣਤੀ ਬਹੁਤ ਵੱਧ ਗਈ ਹੈ ਬੱਚਿਓ, ਇਸ ਲਈ ਤੁਸੀਂ ਹਰ ਰੋਜ਼ ਸਵੇਰ ਵੇਲੇ ਤੇ ਸ਼ਾਮ ਵੇਲੇ ਰੋਟੀਆਂ, ਸਬਜ਼ੀ ਤੇ ਦੁੱਧ ਦਾ ਇੰਤਜ਼ਾਮ ਆਪਣੇ ਤੌਰ ਤੇ ਕਰਕੇ ਲਿਆਉਣਾ ਹੈ। ਇਹਨਾਂ ਬੱਚਿਆਂ ਨੇ ਵੀ ਇਹ ਸੇਵਾ ਬਹੁਤ ਖੁਸ਼ੀ-ਖੁਸ਼ੀ ਨਿਭਾਉਣੀ ਸ਼ੁਰੂ ਕਰ ਦਿੱਤੀ, ਕਿਉਂਕਿ ਸਮਾਂ ਹੋ ਗਿਆ ਸੀ, ਸਿੱਖਣ ਲਈ ਵੀ ਬਹੁਤ ਕੁਝ ਮਿਲਦਾ ਸੀ। ਉਹ ਦੁਨਿਆਵੀ ਪੜਾ ਪੜ੍ਹਾਈ ਲਿਖਾਈ ਤੋਂ ਬਿਨਾਂ ਜਿਹੜੀ ਅਸਲ ਦੀ ਵਿੱਦਿਆ ਸੀ, ਜਿਹੜੀ ਕਿਤਾਬੀ ਵਿੱਦਿਆ ਸੀ, ਉਹ ਵੀ ਦਿੰਦੇ ਸਨ। ਇਸ ਲਈ ਬੱਚੇ ਬੜੇ ਖੁਸ਼ ਰਹਿੰਦੇ ਸਨ। ਉਧਰ ਦੂਜੇ ਪਾਸੇ ਜਿਹੜਾ ਨਗਰ ਦੇ ਵਿੱਚ ਰਹਿਣ ਵਾਲਾ ਪੁਰਾਣਾ ਸਾਧੂ ਸੀ, ਉਸ ਨੇ ਆਪਣੇ ਚੇਲਿਆਂ ਨੂੰ ਇੱਕ ਗੱਲ ਸਮਝਾ ਦਿੱਤੀ ਕਿ ਇਸ ਸੰਤ ਫਕੀਰ ਦੇ ਖਿਲਾਫ ਕੁਝ ਨਾ ਕੁਝ ਬੋਲੋ, ਕੁਝ ਨਾ ਕੁਝ ਝੂਠ ਫੈਲਾਉਣਾ ਸ਼ੁਰੂ ਕਰ ਦਿਓ। ਉਹਨਾਂ ਨੇ ਆਪੋ ਆਪਣੇ ਤਰੀਕੇ ਕੋਈ ਨਾ ਕੋਈ ਝੂਠ ਬੋਲਣਾ ਸ਼ੁਰੂ ਕਰ ਦਿੱਤਾ। ਕਦੀ ਕਿਸੇ ਪਾਸੇ ਜਾ ਕੇ ਚਾਰ ਬੰਦੇ ਜਿੱਥੇ ਖੜ੍ਹੇ ਹੁੰਦੇ, ਉੱਥੇ ਕਹਿਣਾ ਸ਼ੁਰੂ ਕਰ ਦੇਣ ਕਿ ਇਹ ਤਾਂ ਪਖੰਡੀ ਹੈ, ਇਹ ਲੁੱਟ ਪੁੱਟ ਕੇ ਲੈ ਕੇ ਜਾਵੇਗਾ, ਇਹ ਤਾਂ ਬੱਚਿਆਂ ਨੂੰ ਬਹੁਤ ਨੁਕਸਾਨ ਕਰੇਗਾ, ਬੱਚਿਆਂ ਨੂੰ ਅੱਗੇ ਜਾ ਕੇ ਕਿਸੇ ਦੇਸ਼ ਦੇ ਵਿੱਚ ਕਿਸੇ ਵਪਾਰੀ ਨੂੰ ਵੇਚ ਦੇਵੇਗਾ।
ਲੋਕਾਂ ਦਾ ਮਨ ਭੜਕਾਉਣ ਦੀ ਕੋਸ਼ਿਸ਼ ਕੀਤੀ। ਕਈ ਲੋਕ ਮੰਨਣ ਵੀ ਲੱਗ ਪਏ। ਇੱਕ ਦਿਨ ਉਹਨਾਂ ਛੋਟੇ ਬੱਚਿਆਂ ਨੂੰ ਵੀ ਇਹ ਖਬਰ ਕਿਤੋਂ ਮਿਲ ਗਈ ਕਿ ਜਿਹੜਾ ਪੁਰਾਣਾ ਸਾਧੂ ਇਸ ਨਗਰ ਦੇ ਵਿੱਚ ਰਹਿੰਦਾ ਹੈ, ਉਹ ਅਤੇ ਉਸ ਦੇ ਸਾਥੀ ਮਿਲ ਕੇ ਇਸ ਬਾਹਰੋਂ ਆਏ ਫਕੀਰ ਜੀ ਦੇ ਬਾਰੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਫੈਲਾ ਰਹੇ ਨੇ। ਇਹਨਾਂ ਛੋਟੇ ਬੱਚਿਆਂ ਨੇ ਆ ਕੇ ਉਸ ਸੰਤ ਫਕੀਰ ਨੂੰ ਦੱਸਿਆ। ਫਕੀਰ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਬੱਚਿਓ, ਆਪਾਂ ਹਰ ਇੱਕ ਦੁਨਿਆਵੀ ਗੱਲ ਦੇ ਉੱਤੇ ਧਿਆਨ ਨਹੀਂ ਦੇ ਸਕਦੇ। ਉਹਨਾਂ ਨੇ ਕਿਹਾ ਕਿ ਨਹੀਂ ਫਕੀਰ ਜੀ, ਇਹ ਤਾਂ ਤੁਹਾਡੇ ਬਾਰੇ ਹੈ, ਤੁਹਾਡੇ ਬਾਰੇ ਜੇ ਕੋਈ ਗਲਤ ਬੋਲਦਾ ਹੈ ਤੁਹਾਨੂੰ ਜਾਣਾ ਚਾਹੀਦਾ ਹੈ, ਉਸ ਦੀ ਖਿਲਾਫਤ ਕਰਨੀ ਚਾਹੀਦੀ ਹੈ। ਫਕੀਰ ਜੀ ਨੇ ਉਹਨਾਂ ਛੋਟਿਆਂ ਬੱਚਿਆਂ ਨੂੰ ਸਮਝਾਇਆ ਕਿ ਨਹੀਂ, ਦੁਨੀਆ ਇਸ ਤਰੀਕੇ ਨਾਲ ਨਹੀਂ ਚੱਲਦੀ। ਪਰ ਉਹ ਬੱਚੇ ਸਨ, ਉਹਨਾਂ ਦੇ ਵਿੱਚ ਜਿਹੜਾ ਖੂਨ ਸੀ ਉਹ ਉਬਾਲੇ ਮਾਰਦਾ ਸੀ, ਗਰਮਜੋਸ਼ੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੀ। ਕੁਝ ਦਿਨਾਂ ਬਾਅਦ ਜਦੋਂ ਫਿਰ ਉਹਨਾਂ ਨੇ ਉਸ ਪੁਰਾਣੇ ਸਾਧੂ ਦੇ ਚੇਲਿਆਂ ਦੇ ਮੂੰਹੋਂ ਇਹੀ ਗੱਲ ਸੁਣੀ, ਉਹਨਾਂ ਦੇ ਨਾਲ ਲੜ ਪਏ, ਭਿੜ ਪਏ ਤੇ ਤੂੰ ਤੂੰ ਮੈਂ ਮੈਂ ਹੋ ਗਈ। ਗੱਲ ਪੰਚਾਇਤ ਦੇ ਵਿੱਚ ਪਹੁੰਚੀ। ਕਈ ਵਾਰ ਇਸ ਤਰੀਕੇ ਦੀਆਂ ਲੜਾਈਆਂ ਹੋਣ ਲੱਗੀਆਂ। ਉਹਨਾਂ ਬੱਚਿਆਂ ਦੀ ਕਈ ਵਾਰ ਉਸ ਪੁਰਾਣੇ ਸਾਧੂ ਦੇ ਚੇਲਿਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰਨੀ। ਜਿਹੜਾ ਨਗਰ ਦਾ ਇੱਕ ਸਿਆਣਾ ਮੋਹਤਵਾਰ ਸੀ, ਜਿਹੜਾ ਫੈਸਲੇ ਲੈਂਦਾ ਸੀ, ਉਹ ਵੀ ਪਰੇਸ਼ਾਨ ਹੋ ਚੁੱਕਿਆ ਸੀ। ਇੱਕ ਦਿਨ ਪੰਚਾਇਤ ਦੇ ਵਿੱਚ ਪੁਰਾਣੇ ਸਾਧੂ ਨੂੰ ਵੀ ਬੁਲਾ ਲਿਆ ਗਿਆ, ਇਸ ਸੰਤ ਫਕੀਰ ਨੂੰ ਵੀ ਬੁਲਾ ਲਿਆ ਗਿਆ। ਸੰਤ ਫਕੀਰ ਦੇ ਨਾਲ ਰਹਿਣ ਵਾਲੇ ਇਹ ਛੋਟੀ ਉਮਰ ਦੇ ਬੱਚੇ ਆ ਗਏ। ਪੁਰਾਣੇ ਸਾਧੂ ਦੇ ਸਾਥੀ ਵੀ ਉੱਥੇ ਪਹੁੰਚ ਗਏ। ਨਗਰ ਦੇ ਕੁੱਲ ਜਿੰਨੇ ਵੀ ਮੋਹਤਵਾਰ ਸਨ, ਉਹ ਸਾਰੇ ਪਹੁੰਚ ਗਏ। ਨਗਰ ਦੇ ਵਿੱਚ ਇਸ ਵਿਸ਼ੇ ਤੇ ਗੱਲ ਹੋਣ ਲੱਗੀ। ਕੁਝ ਲੋਕ ਉਹ ਸਨ ਜੋ ਲਾਈ ਲੱਗ ਲੋਕ ਸਨ। ਉਹਨਾਂ ਨੇ ਸਰਪੰਚ ਦੇ ਅੱਗੇ ਆਪਣੀ ਦੁਵਿਧਾ ਦੱਸ ਦਿੱਤੀ, ਜਿਹੜੀ ਦੁਵਿਧਾ ਅਸਲ ਦੇ ਵਿੱਚ ਨਹੀਂ ਸੀ, ਜਿਹੜੀ ਉਸ ਪੁਰਾਣੇ ਸਾਧੂ ਦੇ ਚੇਲਿਆਂ ਦੇ ਵੱਲੋਂ ਲੋਕਾਂ ਦੇ ਕੰਨ ਭਰ ਭਰ ਕੇ ਬਣਾਈ ਗਈ ਦੁਵਿਧਾ ਸੀ। ਉਹਨਾਂ ਦੱਸਿਆ ਸਰਪੰਚ ਦੇ ਅੱਗੇ, ਮੋਹਤਵਾਰ ਦੇ ਅੱਗੇ ਕਿ ਦੇਖੋ ਕਿ ਇਹ ਤਾਂ ਬੰਦਾ ਕਿਸੇ ਬਾਹਰਲੇ ਦੇਸ਼ ਤੋਂ ਆਇਆ ਹੈ, ਇਹ ਪਰਦੇਸੀ ਹੈ, ਠੀਕ ਹੈ, ਅੱਜ ਲੋਕਾਂ ਦੇ ਭਲੇ ਵੀ ਕਰਦਾ ਹੋਵੇਗਾ, ਪਰ ਕੱਲ੍ਹ ਨੂੰ ਜੇਕਰ ਇੱਥੇ ਲੁੱਟ ਫੁੱਟ ਕਰਕੇ ਸਾਡੇ ਬੱਚਿਆਂ ਨੂੰ ਨਾਲ ਲੈ ਕੇ ਇੱਥੋਂ ਫਰਾਰ ਹੋ ਗਿਆ ਤਾਂ ਕੌਣ ਜ਼ਿੰਮੇਦਾਰ ਹੈ, ਫਿਰ ਕੌਣ ਦੇਣਦਾਰ ਹੈ? ਦੂਜੇ ਪਾਸੇ ਉਹ ਲੋਕ ਵੀ ਸਨ ਜਿਹੜੇ ਕਹਿੰਦੇ ਸਨ ਕਿ ਨਹੀਂ, ਇਹਨਾਂ ਨੇ ਸਾਡੀਆਂ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਹੈ। ਬੱਚਿਆਂ ਨੇ ਆਪਣੀ ਸਮੱਸਿਆਵਾਂ ਸਮੱਸਿਆ ਦੱਸੀ ਕਿ ਸਾਨੂੰ ਇਸ ਨਗਰ ਦੇ ਵਿੱਚ ਰਹਿਣ ਵਾਲੇ ਬਹੁਤ ਪਹਿਲਾਂ ਦਾ ਜਿਹੜਾ ਸਾਧੂ ਵਸਿਆ ਹੋਇਆ ਹੈ, ਉਹਦੇ ਚੇਲੇ ਸਾਡੇ ਗੁਰੂ ਬਾਰੇ ਇਸ ਤਰੀਕੇ ਨਾਲ ਬੋਲ ਰਹੇ ਨੇ। ਇਸ ਤੋਂ ਪਹਿਲਾਂ ਕਿ ਮੋਹਤਬਾਰ ਕੋਈ ਫੈਸਲਾ ਲੈਂਦਾ, ਉਹ ਸੰਤ ਫਕੀਰ ਜੀ ਅੱਗੇ ਆਏ। ਉਹ ਕਹਿਣ ਲੱਗੇ ਕਿ ਦੇਖੋ ਭਾਈ, ਮੈਂ ਕਦੀ ਵੀ ਕਿਸੇ ਥਾਂ ਤੇ ਪੱਕੇ ਤੌਰ ਤੇ ਨਹੀਂ ਰਿਹਾ। ਇਹ ਜੋ ਸਾਧੂ ਬਾਬਾ ਜੀ ਕਹਿ ਰਹੇ ਨੇ ਤੁਹਾਡੇ ਨਗਰ ਦੇ, ਇਹ ਗੱਲ ਠੀਕ ਕਹਿ ਰਹੇ ਨੇ। ਮੇਰਾ ਪੱਕਾ ਕੋਈ ਟਿਕਾਣਾ ਨਹੀਂ। ਅੱਜ ਮੈਂ ਇੱਥੇ ਹਾਂ, ਕੱਲ੍ਹ ਨੂੰ ਮੈਨੂੰ ਪਤਾ ਨਹੀਂ ਮੈਂ ਕਿੱਥੇ ਜਾਣਾ ਹੈ। ਰਹੀ ਗੱਲ ਲੁੱਟ ਖਸੁੱਟ ਦੀ, ਇਹ ਭਾਈ ਮੇਰੀ ਫਿਤਰਤ ਨਹੀਂ। ਮੈਨੂੰ ਕਿਸੇ ਵੀ ਦੁਨਿਆਵੀ ਸ਼ੈ ਦੇ ਨਾਲ ਕੋਈ ਪ੍ਰੇਮ ਪਿਆਰ ਨਹੀਂ। ਜਿਹੜੇ ਮੇਰੇ ਸਾਥੀ ਛੋਟੇ ਬਾਲਕ ਜਿਹੜੇ ਨਗਰ ਦੇ ਵਿੱਚੋਂ ਗਜ਼ਾ ਕਰਕੇ ਲੈ ਜਾਂਦੇ ਹਨ, ਇਹ ਰਾਹੀਆਂ ਪਾਂਧਿਆਂ ਦੇ ਲਈ ਜਾਂ ਦੂਰੋਂ ਦੁਰਾਡਿਓਂ ਜਿਹੜੇ ਲੋਕ ਆਉਂਦੇ ਨੇ, ਉਹਨਾਂ ਦੇ ਭੋਜਨ ਦਾ ਪ੍ਰਬੰਧ ਕਰਦੇ ਹਨ। ਤੀਜੀ ਤੇ ਸਭ ਤੋਂ ਅਹਿਮ ਗੱਲ, ਨਗਰ ਵਾਲਿਓ, ਜੇਕਰ ਤੁਹਾਨੂੰ ਮੇਰੀ ਆਮਦ ਦੇ ਉੱਤੇ ਕੋਈ ਇਤਰਾਜ਼ ਹੈ, ਜੇ ਮੇਰੇ ਰਹਿਣ ਦੇ ਨਾਲ ਪਿੰਡ ਦੇ ਵਿੱਚ ਕਿਸੇ ਕਿਸਮ ਦਾ ਕੋਈ ਕੋਈ ਕਲੇਸ਼, ਕੋਈ ਕਲ੍ਹਾ, ਕੋਈ ਲੜਾਈ ਪੈਂਦੀ ਹੈ, ਤਾਂ ਮੈਂ ਤੁਹਾਡੇ ਫੈਸਲੇ ਲੈਣ ਤੋਂ ਪਹਿਲਾਂ ਇੱਕ ਫੈਸਲਾ ਦਿੰਦਾ ਹਾਂ। ਮੈਂ ਕੱਲ੍ਹ ਨੂੰ ਇਸ ਨਗਰ ਨੂੰ ਛੱਡ ਕੇ ਜਾ ਰਿਹਾ ਹਾਂ। ਤੁਹਾਡੇ ਬੱਚਿਆਂ ਦੇ ਨਾਲ ਜਿੰਨਾ ਸਾਥ ਨਿਭਿਆ, ਇਹ ਬਹੁਤ ਵਧੀਆ ਨਿਭਿਆ। ਹੁਣ ਤੱਕ ਜੋ ਵਾਪਰਿਆ ਬਹੁਤ ਸਾਰਾ ਕੁਝ ਸਹੀ ਹੋਇਆ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਤੁਹਾਡੇ ਨਗਰ ਦੇ ਵਿੱਚ ਧੜੇਬੰਦੀ ਹੋਵੇ, ਲੋਕ ਧੜਿਆਂ ਦੇ ਵਿੱਚ ਵੰਡੇ ਜਾਣ, ਕਿਸੇ ਪਰਮਾਤਮਾ ਰੂਪੀ ਸਾਧੂ ਫਕੀਰ ਦੇ ਉੱਤੇ ਕੋਈ ਸਵਾਲ ਖੜ੍ਹੇ ਕਰੇ। ਜੇ ਸੰਤ ਫਕੀਰ ਜੀ ਤੁਹਾਡੇ ਨਗਰ ਵਿੱਚ ਬਹੁਤ ਪਹਿਲਾਂ ਤੋਂ ਰਹਿ ਰਹੇ ਨੇ, ਇਹਨਾਂ ਨੇ ਨਗਰ ਲਈ ਬਹੁਤ ਕੁਝ ਕੀਤਾ ਹੋਵੇਗਾ, ਅੱਗੇ ਵੀ ਬਹੁਤ ਕੁਝ ਕਰਨਗੇ। ਸੋ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਮੇਰੇ ਕਰਕੇ ਪਿੰਡ ਦੇ ਵਿੱਚ ਕੋਈ ਲੜਾਈ ਨਹੀਂ ਹੋਣੀ ਚਾਹੀਦੀ। ਜਿਹੜੇ ਮੋਹਤਬਾਰ ਸਨ, ਉਹ ਆਪੋ ਆਪਣੀਆਂ ਸੀਟਾਂ ਤੋਂ ਜਿੱਥੇ ਜਿੱਥੇ ਉਹ ਮੰਜੇ ਉੱਤੇ ਕੋਈ ਥੜੇ ਦੇ ਉੱਤੇ ਬੈਠਾ ਹੋਇਆ ਸੀ, ਖੜ੍ਹੇ ਹੋ ਗਏ। ਉਹਨਾਂ ਨੇ ਝੁੱਕ ਕੇ ਫਕੀਰ ਜੀ ਨੂੰ ਇੱਕ ਵਾਰੀ ਫਿਰ ਤੋਂ ਪ੍ਰਣਾਮ ਕੀਤਾ ਤੇ ਕਿਹਾ, ਅਸੀਂ ਵੀ ਅੱਜ ਧੰਨ ਹੋ ਗਏ ਹਾਂ ਤੁਹਾਡੇ ਇਹੋ ਜਿਹੇ ਵਿਚਾਰ ਸੁਣ ਕੇ। ਸੱਚ ਵਿੱਚ ਸੰਤ ਫਕੀਰ ਨੂੰ ਤੁਹਾਡੇ ਵਰਗਾ ਨਿਸਵਾਰਥ ਹੋਣਾ ਚਾਹੀਦਾ। ਇਹ ਗੱਲਾਂ ਸੁਣ ਕੇ ਉਹਨਾਂ ਦੇ ਨਗਰ ਵਿੱਚ ਜੋ ਬਹੁਤ ਪਹਿਲਾਂ ਤੋਂ ਸਾਧੂ ਰਹਿੰਦਾ ਸੀ, ਜੋ ਇਸ ਵੇਲੇ ਈਰਖਾਲੂ ਹੋ ਚੁੱਕਿਆ ਸੀ, ਉਹ ਵੀ ਆਪਣੇ ਬੈਠੇ ਹੋਏ ਸਥਾਨ ਤੋਂ ਉੱਠਿਆ। ਉਸ ਨੇ ਕੰਨਾਂ ਨੂੰ ਹੱਥ ਲਗਾ ਕੇ ਉਹ ਸੰਤ ਫਕੀਰ ਤੋਂ ਮੁਆਫੀ ਮੰਗੀ ਕਿਹਾ, ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਸਾਧੂ ਤੁਹਾਡੇ ਵਰਗਾ ਹੋਣਾ ਚਾਹੀਦਾ। ਮੇਰੇ ਵਰਗੇ ਸਾਧੂ ਦੇ ਮਨ ਵਿੱਚ ਮੋਹ ਵੀ ਹੁੰਦਾ ਹੈ, ਮਾਇਆ ਵੀ ਹੁੰਦੀ ਹੈ, ਈਰਖਾ ਵੀ ਹੁੰਦੀ ਹੈ, ਕ੍ਰੋਧ ਵੀ ਆਉਂਦਾ ਹੈ। ਇਸ ਲਈ ਮੈਨੂੰ ਮਾਫ਼ ਕਰ ਦਿਓ। ਮੇਰੇ ਤੋਂ ਗਲਤੀ ਹੋਈ ਹੈ। ਮੇਰੇ ਸਾਥੀਆਂ ਨੇ ਜੋ ਕੁਝ ਵੀ ਕਿਹਾ ਤੁਹਾਡੇ ਬਾਰੇ, ਉਹ ਗਲਤ ਕਿਹਾ। ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਮੈਂ ਕਦੇ ਵੀ ਤੁਹਾਡੀ ਸੰਗਤ ਨਹੀਂ ਕੀਤੀ, ਸ਼ਾਇਦ ਇਹੀ ਮੇਰੀ ਵੱਡੀ ਗਲਤੀ ਸੀ। ਪਰ ਅੱਜ ਜਦੋਂ ਮੈਨੂੰ ਤੁਹਾਡੇ ਵਿਚਾਰ ਸੁਣਨ ਦਾ ਸਮਾਂ ਮਿਲਿਆ ਹੈ, ਮੈਂ ਵਿਚਾਰ ਸੁਣ ਕੇ ਧੰਨ ਹੋ ਗਿਆ ਹਾਂ। ਨਗਰ ਵਾਲਿਆਂ ਨੇ ਫੈਸਲਾ ਲਿਆ ਕਿ ਇਸ ਫਕੀਰ ਨੂੰ ਹੁਣ ਇਸ ਤੋਂ ਅਗਲੇ ਸਥਾਨ ਤੇ ਨਹੀਂ ਜਾਣ ਦੇਣਾ। ਇਹ ਪੱਕੇ ਤੌਰ ਤੇ ਸਾਡੇ ਨਗਰ ਵਿੱਚ ਰਹਿ ਰਹਿਣਗੇ। ਹਾਂ, ਜੇ ਉਂਝ ਇਹਨਾਂ ਦਾ ਕਦੇ ਘੁੰਮਣ ਫਿਰਨ ਦਾ, ਕਿਤੇ ਬਾਹਰ ਜਾਣ ਦਾ, ਕਿਤੇ ਦੂਰ ਦੁਰਾਡੇ ਤੀਰਥ ਸਥਾਨ ਤੇ ਜਾਣ ਦੀ ਇੱਛਾ ਹੋਵੇ, ਉਹਦੇ ਲਈ ਇਹਨਾਂ ਤੇ ਕੋਈ ਪਾਬੰਦੀ ਨਹੀਂ, ਪਰ ਘੁੰਮ ਫਿਰ ਕੇ ਇਹ ਵਾਪਸ ਇਸੇ ਨਗਰ ਦੇ ਵਿੱਚ ਆਉਣਗੇ। ਉਹ ਆਪਣੀ ਉਸੇ ਛੰਨ ਦੇ ਵਿੱਚ, ਉਸੇ ਕੁਟੀਆ ਦੇ ਵਿੱਚ ਵਾਪਸ ਪਰਤ ਗਏ। ਜਾ ਕੇ ਬੱਚਿਆਂ ਨੇ ਪੁੱਛਿਆ ਕਿ ਸੰਤ ਜੀ, ਤੁਸੀਂ ਕਮਾਲ ਦੇ ਹੋ, ਅਸੀਂ ਤਾਂ ਹੈਰਾਨ ਹੋ ਗਏ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਸਭ ਦਾ ਹਿਰਦਾ ਪਰਿਵਰਤਨ ਕਰ ਦਿੱਤਾ। ਤਾਂ ਸੰਤ ਜੀ ਅੱਗੋਂ ਕਹਿਣ ਲੱਗੇ, ਬੱਚਿਓ, ਇਹ ਗੱਲ ਸਿਰਫ ਸੰਤਾਂ, ਫਕੀਰਾਂ, ਸਾਧੂਆਂ ਦੇ ਉੱਤੇ ਨਹੀਂ ਢੁਕਦੀ, ਹਰ ਇਨਸਾਨ ਨੂੰ ਇਸ ਤਰੀਕੇ ਦਾ ਹੋਣਾ ਚਾਹੀਦਾ ਹੈ। ਕਿਸੇ ਵੀ ਚੀਜ਼ ਦੇ ਨਾਲ ਲੋੜੋਂ ਵੱਧ ਮੋਹ ਨਹੀਂ ਪਾਉਣਾ ਚਾਹੀਦਾ। ਹਮੇਸ਼ਾ ਪੱਕੇ ਬੰਨ੍ਹ ਕੇ ਰੱਖਣ ਵਾਲੀ ਗੱਲ ਹੈ। ਕਦੇ ਵੀ ਕਿਸੇ ਚੀਜ਼ ਨਾਲ ਲੋੜੋਂ ਵੱਧ ਕੇ ਮੋਹ ਨਾ ਪਾਇਓ। ਲੋੜੋਂ ਵੱਧ ਕੇ ਪਾਇਆ ਮੋਹ ਹਮੇਸ਼ਾ ਤੰਗ ਪਰੇਸ਼ਾਨ ਕਰਦਾ ਹੈ। ਬੇਸ਼ੱਕ ਤੁਸੀਂ ਸਾਰੇ ਮੇਰੇ ਬੜੇ ਪਿਆਰੇ ਬੱਚੇ ਹੋ। ਇਸ ਨਗਰ ਦੇ ਵਿੱਚ ਵੀ ਬਹੁਤ ਪਿਆਰੇ ਸਿਆਣੇ ਲੋਕ ਰਹਿੰਦੇ ਨੇ, ਪਰ ਜੇਕਰ ਮੈਂ ਇਹਨਾਂ ਦੇ ਨਾਲ ਮੋਹ ਪਾ ਲੈਂਦਾ, ਉੱਥੇ ਨਗਰ ਪੰਚਾਇਤ ਦੇ ਵਿੱਚ ਇਹ ਗੱਲ ਕਹਿੰਦਾ ਕਿ ਮੈਂ ਇਹ ਨਗਰ ਨਹੀਂ ਛੱਡ ਕੇ ਜਾਣਾ, ਜੋ ਹੁੰਦਾ ਕਰ ਲਵੋ, ਤਾਂ ਫਿਰ ਲੋਕਾਂ ਨੇ ਮੇਰੀ ਇੱਜ਼ਤ ਮਾਨ ਸਤਿਕਾਰ ਨਹੀਂ ਕਰਨਾ ਸੀ। ਦੂਸਰੀ ਗੱਲ, ਪੱਕੇ ਇਹ ਬੰਨ੍ਹਣ ਵਾਲੀ ਗੱਲ ਕਿ ਕਦੇ ਵੀ ਕਿਸੇ ਵੀ ਇਨਸਾਨ ਨੂੰ ਕ੍ਰੋਧ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹ ਨਹੀਂ ਕਿ ਇਹ ਗੱਲ ਸਿਰਫ ਸਾਧੂਆਂ ਫਕੀਰਾਂ ਤੇ ਢੁਕਦੀ ਹੈ, ਬਲਕਿ ਹਰ ਇੱਕ ਆਮ ਬੰਦੇ ਦੇ ਲਈ ਲਾਜ਼ਮੀ ਹੈ ਕਿ ਕਦੇ ਵੀ ਗੁੱਸੇ ਦੇ ਵਿੱਚ ਨਹੀਂ ਆਉਣਾ। ਕੁਝ ਲੋਕ ਗੁੱਸੇ ਦੇ ਵਿੱਚ ਆ ਕੇ ਕੁਝ ਫੈਸਲੇ ਲੈ ਲੈਂਦੇ ਨੇ। ਫੈਸਲਾ ਤੇ ਕਦੇ ਵੀ ਨਹੀਂ ਕਰਨਾ। ਅਸੀਂ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਛੋਟੀਆਂ-ਛੋਟੀਆਂ ਚੀਜ਼ਾਂ ਹਾਂ। ਸਾਡੇ ਵਿੱਚ ਗੁਣ ਔਗੁਣ ਨਾਲ ਨਾਲ ਚੱਲਦੇ ਨੇ, ਪਰ ਕੁਝ ਕੁ ਚੀਜ਼ਾਂ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੁੰਦਾ ਹੈ। ਜਦੋਂ ਇਨਸਾਨ ਬਹੁਤ ਜ਼ਿਆਦਾ ਖੁਸ਼ ਹੋਵੇ, ਉਦੋਂ ਵੀ ਫੈਸਲਾ ਨਹੀਂ ਲੈਣਾ ਚਾਹੀਦਾ, ਤੇ ਜਦੋਂ ਇਨਸਾਨ ਬਹੁਤ ਜ਼ਿਆਦਾ ਕ੍ਰੋਧ ਵਿੱਚ ਹੋਵੇ, ਉਦੋਂ ਵੀ ਫੈਸਲਾ ਨਹੀਂ ਲੈਣਾ ਚਾਹੀਦਾ, ਕਿਉਂਕਿ ਆਪਾਂ ਜਦੋਂ ਇਹਨਾਂ ਦੋਵਾਂ ਰੂਪਾਂ ਦੇ ਵਿੱਚੋਂ ਨਿਕਲ ਰਹੇ ਹੁੰਦੇ ਹਾਂ, ਅਤਿਅੰਤ ਖੁਸ਼ੀ ਤੇ ਅਤਿਅੰਤ ਗਮ ਦੇ ਵਿੱਚੋਂ ਆਪਾਂ ਫੈਸਲਾ ਲੈਣ ਦੇ ਲਈ ਜਿਹੜਾ ਦਿਮਾਗ ਬੰਦੇ ਦੇ ਕੋਲ ਹੈ, ਉਸ ਵੇਲੇ ਸੋਚਣ ਸ਼ਕਤੀ ਮੌਜੂਦ ਹੋਣੀ ਚਾਹੀਦੀ ਹੈ, ਉਹ ਨਹੀਂ ਹੁੰਦੀ। ਸੋ ਪਿਆਰੇ ਬੱਚਿਓ, ਇਹ ਗੱਲ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਿਓ। ਬੱਚਿਆਂ ਨੇ ਆਪਣੇ ਗੁਰੂ ਦੀ ਗੱਲ ਮੰਨੀ ਤੇ ਪੱਲੇ ਬੰਨ੍ਹ ਲਈ, ਤੇ ਇਹ ਗੱਲਾਂ ਸਾਨੂੰ ਵੀ ਪੱਲੇ ਬੰਨ੍ਹਣੀਆਂ ਚਾਹੀਦੀਆਂ ਨੇ। ਕਿਸੇ ਚੀਜ਼ ਨਾਲ ਲੋੜੋਂ ਵੱਧ ਮੋਹ ਨਹੀਂ ਪਾਉਣਾ ਚਾਹੀਦਾ, ਬਹੁਤ ਜ਼ਿਆਦਾ ਖੁਸ਼ੀ ਦੇ ਵਿੱਚ ਆ ਕੇ ਫੈਸਲਾ ਨਹੀਂ ਲੈਣਾ ਚਾਹੀਦਾ। ਇਸ ਤੋਂ ਇਲਾਵਾ ਕਹਾਣੀਕਾਰ ਇਹ ਵੀ ਦੱਸਣਾ ਚਾਹੁੰਦਾ ਹੈ, ਜਿਹੜੀ ਗੱਲ ਅਸਲ ਦੇ ਵਿੱਚ ਵਾਪਰੀ ਨਾ ਹੋਵੇ, ਉਸ ਦੇ ਬਾਰੇ ਝੂਠ ਕਦੇ ਵੀ ਨਹੀਂ ਫੈਲਾਉਣਾ ਚਾਹੀਦਾ, ਜਿਸ ਤਰੀਕੇ ਨਾਲ ਇਸ ਨਗਰ ਦੇ ਪੁਰਾਣੇ ਸਾਧੂ ਨੇ ਫੈਲਾਇਆ ਸੀ। ਜ਼ਿੰਦਗੀ ਨੂੰ ਜਿੰਨੀ ਸਾਦਾ, ਜਿੰਨੀ ਸਰਲ ਰੱਖੀਏ, ਓਨੀ ਹੀ ਬਿਹਤਰ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਇਹ ਕਹਾਣੀ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਈਏ ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ, ਸਮੱਸਿਆਵਾਂ ਵੀ ਦੂਰ ਹੋ ਜਾਣਗੀਆਂ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਇਓ। ਮਿਲਦੇ ਹਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਸਿੱਖਿਆਪ੍ਰਦ ਕਹਾਣੀ ਦੇ ਨਾਲ।